ਇਕੱਠੇ ਹੋਣ ਦਾ ਕਾਰਨ ਇਹ ਹੈ ਕਿ ਇੱਥੇ ਜਿਹੜਾ ਮੈਂਬਰ ਆਫ ਪਾਰਲੀਮੈਂਟ ਹੈ, ਉਹਨਾਂ ਦਾ ਸੀਗਾ ਪਾਰਟੀ ਦਾ ਫੈਸਲਾ ਕਿ ਉਹਨਾਂ 10 ਤੋਂ 12 ਵਜੇ ਧਰਨਾ ਲਾਉਣਾ ਸੀਗਾ। ਧਰਨਾ ਲਾਉਣ ਦਾ ਹਰ ਇੱਕ ਨੂੰ ਅਧਿਕਾਰ ਹੈ, ਜੀ ਸਦਕੇ ਤੁਸੀਂ ਧਰਨਾ ਲਾਓ, ਪਰ ਧਰਨੇ ਤੋਂ ਬਾਅਦ ਬੀਡੀਓ ਦਫ਼ਤਰ 'ਚ ਬਹਿ ਕੇ ਤਾਂ ਸੈਕਟਰੀਆਂ ਨੂੰ ਸੱਦ ਕੇ ਦਬਕੇ ਮਾਰਨੇ, ਤਾਂ ਬੀਡੀਓ ਸਾਹਿਬ ਨੂੰ ਇਹ ਕਹਿਣਾ ਕਿ ਤੁਸੀਂ ਮੈਨੂੰ ਲਿਖ ਕੇ ਦਿਓ ਕਿ ਸਾਰੇ ਜਿਹੜੇ ਸੈਕਟਰੀ ਨੇ ਉਹ ਉੱਥੇ ਗੈਰ ਹਾਜ਼ਰ ਨੇ। ਐਸੀ ਗੁੰਡਾਗਰਦੀ ਜਿਹੜੀ ਆ ਉਹ ਕਲਾਨੌਰ ਕੀ ਡੇਰਾ ਬਾਬਾ ਨਾਨਕ ਹਲਕੇ 'ਚ ਨਹੀਂ ਹੋਣ ਦੇਣੀ। ਇਹ ਪੁਰਾਣੀਆਂ ਇਹਨਾਂ ਨੂੰ ਆਦਤਾਂ ਪਈਆਂ ਐਸੀ ਗੁੰਡਾਗਰਦੀ ਕਰਨ ਦੀਆਂ। ਮੈਂ ਹਰ ਇੱਕ ਨੂੰ ਅਧਿਕਾਰ ਆ ਪੰਚਾਇਤ ਦੀ ਇਲੈਕਸ਼ਨ ਲੜਨ ਦਾ, ਕਿਸੇ ਵੀ ਪਾਰਟੀ ਨਾਲ ਕੋਈ ਵੀ ਸੰਬੰਧਿਤ ਹੈਗਾ, ਆਪਣਾ ਪੇਪਰ ਵਰਕ ਪੂਰਾ ਕਰੇ। ਹਰ ਇੱਕ ਨੂੰ ਜਿਹੜਾ ਸਾਡੇ ਤੇ ਇਲਜ਼ਾਮ ਲਾਉਂਦੇ ਨੇ ਕਿ ਇਹ ਸਾਨੂੰ ਚੁੱਲ੍ਹਾ ਟੈਕਸ ਦੀ ਰਸੀਦ ਨਹੀਂ ਮਿਲਦੀ, ਇਹ ਖੁਦ ਇਲੈਕਸ਼ਨਾਂ ਨਹੀਂ ਲੜਨਾ ਚਾਹੁੰਦੇ, ਇਹ ਇਲੈਕਸ਼ਨਾਂ ਦਾ ਬਾਈਕਾਟ ਕਰਨਾ ਚਾਹੁੰਦੇ ਨੇ, ਤਾਂ ਸਿਰਫ ਤੇ ਸਿਰਫ ਸਾਨੂੰ ਬਦਨਾਮ ਕਰਨਾ ਚਾਹੁੰਦੇ ਨੇ। ਮੈਂ ਤੁਹਾਡੇ ਚੈਨਲ ਰਾਹੀਂ ਕਹਿਣਾ ਚਾਹੁੰਦਾ ਵੀ ਜੇ ਕਿਸੇ ਨੇ ਡੇਰਾ ਬਾਬਾ ਨਾਨਕ ਹਲਕੇ 'ਚ ਗੁੰਡਾਗਰਦੀ ਕੀਤੀ, ਉਹ ਆਮ ਆਦਮੀ ਪਾਰਟੀ ਨੇ ਬਰਦਾਸ਼ਤ ਨਹੀਂ ਕਰਨੀ। ਹੱਕ ਹੈਗਾ ਤੁਹਾਡਾ, ਇਲੈਕਸ਼ਨਾਂ ਲੜ ਲਓ। ਜੇ ਕਿਸੇ ਨੇ ਆਮ ਆਦਮੀ ਪਾਰਟੀ ਦੇ ਬੰਦੇ ਨੂੰ ਕਿਸੇ ਨੂੰ ਉਂਗਲੀ ਵੀ ਲਾਤੀ, ਮੈਂ ਕੁੱਟ-ਕੁੱਟ ਕੇ ਉਹਦੀ ਲਿੱਦ ਕੱਢ ਦੇਣੀ ਆ। ਇਹ ਕਰਾਂਗਾ ਇਹਨਾਂ ਨਾਲ। ਇਹ ਪਿੱਛੇ ਗਿੱਜੇ ਨੇ, ਐਵੇਂ ਲਾ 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 ਕਰਨੀ ਦਫ਼ਤਰਾਂ 'ਚ ਜਾ ਕੇ, ਪ੍ਰੈਸ਼ਰ ਬਣਾਉਣਾ ਅਫਸਰਾਂ ਤੇ ਜਾ ਕੇ, ਲੀਡਰਾਂ ਦੂਜਿਆਂ ਤੀਜਿਆਂ ਤੇ, ਲੋਕਾਂ ਦੇ। ਮੈਂ ਲੋਕਾਂ ਦੇ ਨਾਲ ਖੜਾ, ਹਮੇਸ਼ਾ ਖੜਾ ਰਵਾਂਗਾ। ਤਾਂ ਇਹ ਜਿਹੜੀ ਗੁੰਡਾਗਰਦੀ ਕਰਦਾ, ਇਹਨਾਂ ਡਟ ਕੇ ਮੈਂ ਮੁਕਾਬਲਾ ਕਰਨ ਨੂੰ ਤਿਆਰ ਬੈਠਾ।
ਸਰ, ਕਹਿ ਰਹੇ ਡੈਮੋਕ੍ਰੇਸੀ ਦਾ ਘਾਣ ਹੋ ਰਿਹਾ ਜੀ।
ਡੈਮੋਕ੍ਰੇਸੀ ਦਾ ਘਾਣ ਤਾਂ ਆਪੇ ਹੀ ਕਰ ਦਿੱਤਾ। ਇੱਕ ਮੈਂਬਰ ਆਫ ਪਾਰਲੀਮੈਂਟ ਨੂੰ ਇਹ ਨਹੀਂ ਪਤਾ ਮੇਰਾ ਕੱਦ ਕਿੱਡਾ ਉੱਚਾ ਹੈ, ਤਾਂ ਇੱਕ ਬੀਡੀਓ ਦਫ਼ਤਰ ਚ ਆਣ ਕੇ ਸੈਕਟਰੀਆਂ ਨੂੰ ਦਬਕੇ ਮਾਰਨੇ, ਡੈਮੋਕ੍ਰੇਸੀ ਦਾ ਘਾਣ ਤਾਂ ਕਰ ਗਏ। ਇਕੱਠੇ ਹੋਣ ਦਾ ਕਾਰਨ ਇਹ ਹੈ ਕਿ ਇੱਥੇ ਜਿਹੜਾ ਮੈਂਬਰ ਆਫ ਪਾਰਲੀਮੈਂਟ ਹੈ, ਉਹਨਾਂ ਦਾ ਸੀਗਾ ਪਾਰਟੀ ਦਾ ਫੈਸਲਾ ਕਿ ਉਹਨਾਂ 10 ਤੋਂ 12 ਵਜੇ ਧਰਨਾ ਲਾਉਣਾ ਸੀਗਾ। ਧਰਨਾ ਲਾਉਣ ਦਾ ਹਰ ਇੱਕ ਨੂੰ ਅਧਿਕਾਰ ਹੈ, ਜੀ ਸਦਕੇ ਤੁਸੀਂ ਧਰਨਾ ਲਾਓ, ਪਰ ਧਰਨੇ ਤੋਂ ਬਾਅਦ ਬੀਡੀਓ ਦਫ਼ਤਰ 'ਚ ਬਹਿ ਕੇ ਤਾਂ ਸੈਕਟਰੀਆਂ ਨੂੰ ਸੱਦ ਕੇ ਦਬਕੇ ਮਾਰਨੇ, ਤਾਂ ਬੀਡੀਓ ਸਾਹਿਬ ਨੂੰ ਇਹ ਕਹਿਣਾ ਕਿ ਤੁਸੀਂ ਮੈਨੂੰ ਲਿਖ ਕੇ ਦਿਓ ਕਿ ਸਾਰੇ ਜਿਹੜੇ ਸੈਕਟਰੀ ਨੇ ਉਹ ਉੱਥੇ ਗੈਰ ਹਾਜ਼ਰ ਨੇ। ਐਸੀ ਗੁੰਡਾਗਰਦੀ ਜਿਹੜੀ ਆ ਉਹ ਕਲਾਨੌਰ ਕੀ ਡੇਰਾ ਬਾਬਾ ਨਾਨਕ ਹਲਕੇ 'ਚ ਨਹੀਂ ਹੋਣ ਦੇਣੀ। ਇਹ ਪੁਰਾਣੀਆਂ ਇਹਨਾਂ ਨੂੰ ਆਦਤਾਂ ਪਈਆਂ ਐਸੀ ਗੁੰਡਾਗਰਦੀ ਕਰਨ ਦੀਆਂ। ਮੈਂ ਹਰ ਇੱਕ ਨੂੰ ਅਧਿਕਾਰ ਆ ਪੰਚਾਇਤ ਦੀ ਇਲੈਕਸ਼ਨ ਲੜਨ ਦਾ, ਕਿਸੇ ਵੀ ਪਾਰਟੀ ਨਾਲ ਕੋਈ ਵੀ ਸੰਬੰਧਿਤ ਹੈਗਾ, ਆਪਣਾ ਪੇਪਰ ਵਰਕ ਪੂਰਾ ਕਰੇ। ਹਰ ਇੱਕ ਨੂੰ ਜਿਹੜਾ ਸਾਡੇ ਤੇ ਇਲਜ਼ਾਮ ਲਾਉਂਦੇ ਨੇ ਕਿ ਇਹ ਸਾਨੂੰ ਚੁੱਲ੍ਹਾ ਟੈਕਸ ਦੀ ਰਸੀਦ ਨਹੀਂ ਮਿਲਦੀ, ਇਹ ਖੁਦ ਇਲੈਕਸ਼ਨਾਂ ਨਹੀਂ ਲੜਨਾ ਚਾਹੁੰਦੇ, ਇਹ ਇਲੈਕਸ਼ਨਾਂ ਦਾ ਬਾਈਕਾਟ ਕਰਨਾ ਚਾਹੁੰਦੇ ਨੇ, ਤਾਂ ਸਿਰਫ ਤੇ ਸਿਰਫ ਸਾਨੂੰ ਬਦਨਾਮ ਕਰਨਾ ਚਾਹੁੰਦੇ ਨੇ। ਮੈਂ ਤੁਹਾਡੇ ਚੈਨਲ ਰਾਹੀਂ ਕਹਿਣਾ ਚਾਹੁੰਦਾ ਵੀ ਜੇ ਕਿਸੇ ਨੇ ਡੇਰਾ ਬਾਬਾ ਨਾਨਕ ਹਲਕੇ 'ਚ ਗੁੰਡਾਗਰਦੀ ਕੀਤੀ, ਉਹ ਆਮ ਆਦਮੀ ਪਾਰਟੀ ਨੇ ਬਰਦਾਸ਼ਤ ਨਹੀਂ ਕਰਨੀ।
ਹੱਕ ਹੈਗਾ ਤੁਹਾਡਾ, ਇਲੈਕਸ਼ਨਾਂ ਲੜ ਲਓ। ਜੇ ਕਿਸੇ ਨੇ ਆਮ ਆਦਮੀ ਪਾਰਟੀ ਦੇ ਬੰਦੇ ਨੂੰ ਕਿਸੇ ਨੂੰ ਉਂਗਲੀ ਵੀ ਲਾਤੀ, ਮੈਂ ਕੁੱਟ-ਕੁੱਟ ਕੇ ਉਹਦੀ ਲਿੱਦ ਕੱਢ ਦੇਣੀ ਆ। ਇਹ ਕਰਾਂਗਾ ਇਹਨਾਂ ਨਾਲ। ਇਹ ਪਿੱਛੇ ਗਿੱਜੇ ਨੇ, ਐਵੇਂ ਲਾ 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 ਕਰਨੀ, ਦਫ਼ਤਰਾਂ 'ਚ ਜਾ ਕੇ ਪ੍ਰੈਸ਼ਰ ਬਣਾਉਣਾ ਅਫਸਰਾਂ ਤੇ ਜਾ ਕੇ, ਲੀਡਰਾਂ ਦੂਜਿਆਂ ਤੀਜਿਆਂ ਤੇ, ਲੋਕਾਂ ਦੇ। ਮੈਂ ਲੋਕਾਂ ਦੇ ਨਾਲ ਖੜਾ, ਹਮੇਸ਼ਾ ਖੜਾ ਰਵਾਂਗਾ। ਤਾਂ ਇਹ ਜਿਹੜੀ ਗੁੰਡਾਗਰਦੀ ਕਰਦਾ, ਇਹਨਾਂ ਡਟ ਕੇ ਮੈਂ ਮੁਕਾਬਲਾ ਕਰਨ ਨੂੰ ਤਿਆਰ ਬੈਠਾ।
ਸਰ, ਕਹਿ ਰਹੇ ਡੈਮੋਕ੍ਰੇਸੀ ਦਾ ਘਾਣ ਹੋ ਰਿਹਾ ਜੀ, ਉਹ ਕਹਿ ਰਹੇ।
ਡੈਮੋਕ੍ਰੇਸੀ ਦਾ ਘਾਣ ਤਾਂ ਆਪੇ ਹੀ ਕਰ ਦਿੱਤਾ। ਇੱਕ ਮੈਂਬਰ ਆਫ ਪਾਰਲੀਮੈਂਟ ਨੂੰ ਇਹ ਨਹੀਂ ਪਤਾ ਮੇਰਾ ਕੱਦ ਕਿੱਡਾ ਉੱਚਾ ਹੈ, ਤਾਂ ਇੱਕ ਬੀਡੀਓ ਦਫ਼ਤਰ ਚ ਆਣ ਕੇ ਸੈਕਟਰੀਆਂ ਨੂੰ ਦਬਕੇ ਮਾਰਨੇ, ਡੈਮੋਕ੍ਰੇਸੀ ਦੇ ਘਾਣ ਤਾਂ ਕਰ ਗਏ।